ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਅੱਗੇ ਵੀ ਆਪਾਂ ਇੱਕ ਦਿਨ ਵੀਡੀਓ ਪਾਈ ਵੀ ਨਵਾਂ ਤਜਰਬਾ ਕੀਤਾ ਮੰਡ ਦੇ ਵਿੱਚ ਕੱਦ ਵਾਲੀ ਪਨੀਰੀ ਦਾ। ਆਮ ਲੋਕ ਬਹੁਤ ਬੀਜਦੇ ਆ ਪਾਸੇ ਸਾਈਡਾਂ ਦੇ, ਪਰ ਅਸੀਂ ਐਤਕੀ ਮੰਡ ਦੇ ਵਿੱਚ ਪਹਿਲੀ ਵਾਰ ਤਜਰਬਾ ਕੀਤਾ ਸੀ। ਇਹ ਜਿਹੜੀ ਪਨੀਰੀ ਆ, ਉਸ ਪਨੀਰੀ ਨਾਲੋਂ ਗਿਆਰਾਂ ਦਿਨ ਲੇਟ ਆ। ਹੁਣ ਤੁਸੀਂ ਵੇਖੋ ਵੀ ਇਹ ਇਹਦਾ ਵਫਾ ਵੇਖ ਲਓ ਕਿੰਨਾ ਵਧੀਆ, ਸੰਘਣੀ ਵੀ ਆ ਤੇ ਬੀ ਵੀ ਨਹੀਂ ਰੁੜਿਆ, ਇੱਕ ਤਾਰ ਬੀ ਪਿਆ ਵਾ। ਉਹ ਜਿਹੜੀ ਪਨੀਰੀ ਹੋ ਗਈ ਅੱਜ ਆਪਣੀ ਸਤਾਈਆਂ ਅਠਾਈਆਂ ਦਿਨਾਂ ਦੀ ਪਨੀਰੀ ਹੋ ਗਈ ਆ। ਤੇ ਆ ਵੀ ਜੇ ਕਿਤੇ ਤੁਹਾਨੂੰ ਲੱਗੇ, ਜੇ ਤੁਹਾਨੂੰ ਕਿਤੇ ਲੱਗੇ ਵੀ ਪਨੀਰੀ ਦੂਜਾ ਮਾਰਾ ਸਾਡੀ ਥੁੜਦੀ ਆ, ਤੇ ਫੇਰ ਤੁਸੀਂ ਇਸ ਤਰ੍ਹਾਂ ਕੱਦ ਮਾਰ ਕੇ ਮਾੜਾ ਜਿਹਾ ਪੱਧਰ ਸੁਹਾਗਾ ਮਾਰ ਕੇ ਤੇ ਪੁੱਠੇ ਪੈਰੀ ਛੱਟਾਂ ਦੇ ਦੇਣਾ ਤੇ ਆਪਣੀ ਪਨੀਰੀ ਜਿਹੜੀ ਆ ਲਾਉਣ ਦੇ ਕਾਬਲ ਹੋ ਜਾਂਦੀ ਉਸੇ ਵੇਲੇ। ਹੁਣ ਆਹ ਜਿਹੜੀ ਪਨੀਰੀ ਉਦੋਂ ਤੁਹਾਨੂੰ ਦਿਖਾਈ, ਬੜੇ ਦਿਨਾਂ ਬਾਅਦ ਅੱਜ ਵੀਡੀਓ ਪਾਉਣ ਲੱਗੇ ਆ। ਇਹਨੂੰ ਅਸੀਂ ਖਾਦ ਖੂਦ ਕੋਈ ਨਹੀਂ ਪਾਈ। ਤੁਹਾਨੂੰ ਮੈਂ ਬੂਟਾ ਇੱਕ ਪੁੱਟ ਕੇ ਦਿਖਾਉਣਾ। ਇਹ ਪੂਰੀ ਆ ਵੇਖੋ ਲਾਉਣ ਜੋਗੀ ਹੋ ਗਈ ਆ ਪਨੀਰੀ। ਤੇ ਇਹਨੂੰ ਖਾਦ ਖੂਦ ਅਸੀਂ ਸਿਰਫ ਬੋਰੀ ਖਾਦ ਦੀ ਪਾਈ ਆ ਦਵਾਂ ਕਿੱਲਿਆਂ ਨੂੰ ਯੂਰੀਆ ਦੀ। ਵੀ ਦੂਜਾ ਮਾਰਾ ਵੀ ਇੰਨੇ ਕਿ ਤੁਹਾਨੂੰ ਪਤਾ ਹੀ ਆ ਵੀ ਤੁਹਾਡਾ ਪਨੀਰੀ ਰੰਗ ਵਟਾਉਂਦੀ ਸੀ, ਇੱਕ ਗਰਮੀ ਗੁਰਮੀ ਤੁਰਦੀ ਨਹੀਂ ਪਹਿਲਾਂ। ਹੁਣ ਪਨੀਰੀ ਬਹੁਤ ਵਧੀਆ ਹੋ ਗਈ ਆ। ਹੁਣ ਥੋੜਾ ਥੋੜਾ ਨਾ ਇਹਦਾ ਰੰਗ ਜਿਹੜਾ ਵਾ ਗਰਮੀ ਦੇ ਨਾਲ ਉੱਤੋਂ ਉੱਤੋਂ ਤੁਹਾਨੂੰ ਵੇਖਣ ਨੂੰ ਵੀਡੀਓ ਪਤਾ ਲੱਗੂਗਾ ਵੀ ਫਿੱਕਾ ਜਿਹਾ ਪਿਆ ਪਿਆ ਵਾ। ਉੱਦਾਂ ਵੇਖੋ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਵੀ ਇਹ ਪਨੀਰੀ ਸਾਡੀ ਕਿੱਦਾਂ ਦੀ ਆ। ਬਹੁਤ ਕੂਲੀ ਆ ਪੁੱਟਣ ਦੇ ਵਿੱਚ। ਇਹ ਹੀ ਆਪਣੀ ਘੱਟ ਖਰਚੇ ਵਾਲੀ ਪਨੀਰੀ। ਜੇ ਸਹੀ ਆ ਹੁਣ ਰਹੀ ਤੇ ਗਾਂਹ ਨੂੰ ਆਪਾਂ ਸਾਰੀ ਪਨੀਰੀ ਇਦਾਂ ਹੀ ਬੀਜਿਆ ਕਰਾਂਗੇ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।